20 ਅਪ੍ਰੈਲ 2025 ਨੂੰ ਨੌਨਸੈਂਸ ਕਲੱਬ ਦੋਰਾਹਾ ਵੱਲੋਂ ਧਾਰਮਿਕ ਯਾਤਰਾ ਜੋ ਐਤਵਾਰ ਨੂੰ ਕੀਤੀ ਜਾਂਦੀ ਹੈ, ਉਹ ਕੀਤੀ ਗਈ। ਸਭ ਤੋਂ ਪਹਿਲਾਂ ਪਹੁੰਚੇ ਆਲਮਗੀਰ ਮੰਜੀ ਸਾਹਿਬ, ਗੁਰਦੁਆਰਾ ਆਲਮਗੀਰ ਸਾਹਿਬ। ਇੱਥੇ ਦਰਸ਼ਨ ਦੀਦਾਰੇ ਕੀਤੇ, ਬੜਾ ਆਨੰਦ ਆਇਆ ਮੱਥਾ ਟੇਕ ਕੇ। ਬਹੁਤ ਜ਼ਿਆਦਾ ਭੀੜ ਸੀ। ਦੇਖੋ ਕਿੰਨਾ ਰਸ਼ ਹੈ। ਕਾਫੀ ਟਾਈਮ ਨਾਲ ਸਾਨੂੰ ਮੱਥਾ ਟੇਕਣ ਵਾਸਤੇ ਇੰਤਜ਼ਾਰ ਕਰਨਾ ਪਿਆ। ਮੈਂ ਤੁਹਾਨੂੰ ਦੱਸ ਦਿਆਂ, ਇਹ ਜਿਹੜੀ ਨੌਨਸੈਂਸ ਕਲੱਬ ਸਾਡੀ ਬਣਾਈ ਗਈ ਆ, ਇਹਦੇ ਵਿੱਚ ਅਸੀਂ ਛੇ ਕੁ ਮਿੱਤਰ ਹਾਂ ਜੀ, ਜਿਹੜੇ ਪੰਜ ਦਾ ਗਰੁੱਪ ਬਣਾ ਕੇ ਕਿਸੇ ਨਾ ਕਿਸੇ ਐਤਵਾਰ ਨੂੰ ਕਿਸੇ ਧਾਰਮਿਕ ਸਥਾਨ 'ਤੇ ਦਰਸ਼ਨ ਕਰਨ ਜਾਂਦੇ ਹਾਂ। ਉਹ ਕੋਈ ਵੀ ਧਾਰਮਿਕ ਸਥਾਨ ਹੋ ਸਕਦਾ ਆ। ਪੰਜ ਦੇ ਪੰਜੇ ਦੁਕਾਨਦਾਰ ਨੇ ਆਪਣੀਆਂ ਟੈਨਸ਼ਨਾਂ ਛੱਡ ਕੇ ਜਦੋਂ ਇੱਥੇ ਪਹੁੰਚਦੇ ਹਾਂ ਤਾਂ ਅਲੱਗ ਕਿਸਮ ਦਾ ਆਨੰਦ ਆਉਂਦਾ ਜੀ। ਉਸ ਤੋਂ ਬਾਅਦ ਅਸੀਂ ਨਿਕਲੇ ਗੁਰਦੁਆਰਾ ਫਲਾਹੀ ਸਾਹਿਬ ਵਾਸਤੇ, ਜੋ ਕੈਂਟ ਦੇ ਪੁਲ ਤੋਂ ਥੋੜ੍ਹਾ ਜਿਹਾ ਨਾਲ ਏ ਪੈਂਦਾ ਆ। ਫਲਾਹੀ ਸਾਹਿਬ ਇਹ ਵੀ ਇਤਿਹਾਸਕ ਗੁਰਦੁਆਰਾ ਆ। ਆਹ ਦੇਖੋ, ਇਹਦੇ ਇਤਿਹਾਸ ਦੀ ਜਾਣਕਾਰੀ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ। ਤੁਸੀਂ ਪੜ੍ਹ ਸਕਦੇ ਹੋ, ਇਹ ਇਤਿਹਾਸ ਉੱਥੇ ਲਿਖਿਆ ਗਿਆ ਆ ਗੁਰਦੁਆਰਾ ਫਲਾਹੀ ਸਾਹਿਬ ਦੇ ਵਿੱਚ। ਸਾਨੂੰ ਇੱਥੇ ਦੂਜੀ ਵਾਰ ਜਾਣ ਦਾ ਮੌਕਾ ਮਿਲਿਆ ਸੀ। ਇੱਕ ਅਜਿਹਾ ਸਮਾਂ ਹੁੰਦਾ ਜੋ ਦੁਕਾਨਦਾਰੀ ਦੇ ਵਿੱਚੋਂ ਸਾਰੀਆਂ ਟੈਨਸ਼ਨਾਂ ਭੁਲਾ ਕੇ ਸਵੇਰੇ ਸਵੇਰੇ ਗੁਰਧਾਮਾਂ ਦੇ ਦਰਸ਼ਨ ਕਰਦੇ ਹਾਂ, ਇਕੱਠੇ ਹੋ ਕੇ ਜਾਂਦੇ ਹਾਂ ਤਾਂ ਉਸ ਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਆ ਅਤੇ ਨਾਲੇ ਗੁਰਧਾਮਾਂ ਦੇ ਦਰਸ਼ਨ ਹੋ ਜਾਂਦੇ ਨੇ। ਸਾਰੀਆਂ ਟੈਨਸ਼ਨਾਂ ਭੁਲਾ ਕੇ ਇੱਕ ਦੋ ਘੰਟੇ ਜਿਹੜੇ ਇਹ ਕੱਢੇ ਜਾਂਦੇ ਨੇ, ਬਹੁਤ ਵਧੀਆ ਨਿਕਲਦੇ ਨੇ। ਮੈਂ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੋਸ਼ਿਸ਼ ਇਹ ਕਰੋ, ਜਿਹੜੇ ਤੁਹਾਡੇ ਖਾਸ ਯਾਰ ਦੋਸਤ ਹੁੰਦੇ ਨੇ, ਜਿਹੜੇ ਤੁਸੀਂ ਵਪਾਰ ਦੇ ਵਿੱਚ ਜਦੋਂ ਪੈ ਜਾਂਦੇ ਹੋ ਤਾਂ ਭੁੱਲ ਜਾਂਦੇ ਨੇ, ਤਾਂ ਉਹਨਾਂ ਦੇ ਨਾਲ ਮਿਲ ਕੇ ਕੁਝ ਸਮਾਂ ਜ਼ਰੂਰ ਬਿਤਾਉਣਾ ਚਾਹੀਦਾ, ਤਾਂ ਕਿ ਤੁਹਾਡੀਆਂ ਇੱਕ ਤਾਂ ਜਿਹੜੀਆਂ ਨੇ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ, ਦੂਜਾ ਤੁਹਾਨੂੰ ਟੈਨਸ਼ਨ ਤੋਂ ਮੁਕਤੀ ਮਿਲ ਜਾਂਦੀ ਹੈ। ਆਹ ਦੇਖੋ ਸਾਡੇ ਭਲਵਾਨ ਜੀ ਖੁਸ਼ਹਾਲ ਸਿੰਘ। ਇਹ ਗੁਲਵੰਤ ਬੂਟ ਵਾਲੇ, ਗੋਲਡੀ ਜੀ, ਜਨਦੀਪ ਕੌਸ਼ਲ।
ਨਹੀਂ, ਠੀਕ ਹੈ। ਸੌਖਾ ਤਾਂ ਨਹੀਂ ਬੈਠਾ।
ਇੱਥੋਂ ਅਸੀਂ ਹੁਣ ਫਲਾਹੀ ਸਾਹਿਬ ਗੁਰਦੁਆਰੇ ਤੋਂ ਮੱਥਾ ਟੇਕ ਕੇ ਵਾਪਸ ਨਿਕਲ ਰਹੇ ਹਾਂ। ਆ ਜੀ ਅਸੀਂ ਪਹੁੰਚ ਗਏ ਜੀ ਖਾਲਸੇ ਦੀ ਘਲਾੜੀ 'ਤੇ। ਅੱਗੇ ਇੱਕ ਵਾਰ ਅਸੀਂ ਪਹਿਲਾਂ ਆਏ ਸੀ ਇੱਥੇ, ਉਦੋਂ ਰਸ ਪੀ ਕੇ ਗਏ ਸੀਗੇ ਗੰਨੇ ਦਾ ਤਾਜ਼ਾ ਰਸ, ਤੇ ਗੁੜ ਲਿਆ ਸੀ ਇਹਨਾਂ ਕੋਲੋਂ। ਪਰ ਅੱਜ ਸਾਡੇ ਨਸੀਬਾਂ ਦੇ ਵਿੱਚ ਗੰਨੇ ਦਾ ਰਸ ਨਹੀਂ ਸੀਗਾ। ਪਹਿਲਾਂ ਇਹਦਾ ਪਟਾ ਟੁੱਟ ਗਿਆ, ਉਸ ਤੋਂ ਬਾਅਦ ਇਹਦੇ ਕੋਲੇ ਸਾਨੂੰ ਗਲਾਸ ਨਹੀਂ ਮਿਲ ਸਕੇ, ਤਾਂ ਸਾਨੂੰ ਬਿਨਾਂ ਰਸ ਪੀਤਿਆਂ ਹੀ ਵਾਪਸ ਆਉਣਾ ਪੈ ਗਿਆ। ਫਲਾਹੀ ਸਾਹਿਬ ਤੋਂ ਰਸਤੇ ਦੇ ਵਿੱਚ ਆਉਂਦੇ ਹੋਏ ਆ ਬੱਤਖਾਂ ਹੁੰਦੀਆਂ ਨੇ ਇੱਥੇ। ਦੇਖੋ ਕਿੰਨਾ ਵਧੀਆ ਬੱਤਖਾਂ ਦਾ ਜਿਹੜਾ ਹੈਗਾ ਡਿਸਪਲਨ ਵੀ ਕਹਿ ਸਕਦੇ ਹਾਂ ਬੱਤਖਾਂ ਦਾ। ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਤੈਰਦੀਆਂ ਨੇ ਔਰ ਕਿੰਨਾ
ਪਛਾਣ ਕੇ ਬੋਲਦੀਆਂ ਨੇ।
ਵਧੀਆ ਸਵੇਰੇ ਸਵੇਰੇ ਇਹ ਜਿਹੜਾ ਦੇਖਣ ਨੂੰ ਲੱਗ ਰਿਹਾ। ਇਹ ਅੱਗੇ ਵੀ ਅਸੀਂ ਬੱਤਖਾਂ ਜਦੋਂ ਫਲਾਹੀ ਸਾਹਿਬ ਗੁਰਦੁਆਰੇ ਗਏ ਸੀ, ਉਦੋਂ ਦੇਖੀਆਂ। ਇਸ ਵਾਰ ਇਹ ਬੱਤਖਾਂ ਨਹਿਰ ਦੇ ਵਿੱਚ ਤੈਰ ਰਹੀਆਂ ਸੀ। ਪਿਛਲੀ ਵਾਰ ਤਾਂ ਇਹ ਬੱਤਖਾਂ ਜਿਹੜੀਆਂ ਨੇ ਬਾਹਰ ਸੀਗੀਆਂ ਤੇ ਨਹਿਰ ਦੇ ਵਿੱਚ ਬੱਤਖਾਂ ਜਿਹੜੀਆਂ ਤੈਰ ਰਹੀਆਂ ਸੀ। ਇੱਥੇ ਅਸੀਂ ਘੁੰਮ ਫਿਰ ਕੇ ਆ ਗਏ। ਕਈ ਵਾਰੀ ਵੀਡੀਓ ਬਣਾਉਂਦੇ ਬਣਾਉਂਦੇ ਬੰਦਾ ਬੰਦ ਕਰਨਾ ਭੁੱਲ ਜਾਂਦਾ, ਤੇ ਮੇਰਾ ਖਿਆਲ ਆ ਇਹ ਜੇਬ ਦੇ ਵਿੱਚ ਪਏ ਦੇ ਵਿੱਚ ਵੀਡੀਓ ਬਣਦੀ ਗਈ ਆ। ਲਓ ਜੀ, ਇੱਥੇ ਘੁੰਮਣ ਫਿਰਨ ਤੋਂ ਬਾਅਦ ਅਸੀਂ ਆ ਗਏ ਜੀ ਨੱਥੂ ਰਾਮ ਦੇ। ਆਹ ਦੇਖੋ ਸਾਡੇ ਭਲਵਾਨ ਜੀ ਸੇਵਾ ਕਰ ਰਹੇ ਨੇ ਇੱਥੇ, ਸੈਲਫ ਸਰਵਿਸ ਆ ਨੱਥੂ ਰਾਮ ਗੈਂਡਾ ਮੱਲ। ਇੱਥੇ ਅਸੀਂ ਪੂਰੀਆਂ ਖਾ ਕੇ ਵਾਪਸ। ਲਓ ਜੀ, ਫਿਰ ਨੱਥੂ ਰਾਮ ਗੁੱਡੂ ਮੱਲ ਦੇ ਨਾਸ਼ਤਾ ਕਰਕੇ ਅਸੀਂ ਘਰ ਨੂੰ ਆ ਗਏ ਅਤੇ ਰਸਤੇ ਦੇ ਵਿੱਚ ਇੱਕ ਸਾਨੂੰ ਆ ਜੱਗੀ ਉਹਨਾਂ ਦੀ ਬ੍ਰਾਂਚ ਲੱਭ ਗਈ ਵੈਜੀਟੇਬਲ ਵਾਲੀ। ਪੂਰਾ ਇੰਜੋਏ ਕੀਤਾ। ਦੋਸਤੋ, ਤੁਸੀਂ ਵੀ ਸਾਰੇ ਜਾਣੇ ਇਕੱਠੇ ਹੋ ਕੇ ਕਿਤੇ ਨਾ ਕਿਤੇ ਦੋਸਤਾਂ ਨਾਲ ਘੁੰਮਣ ਜਾਇਆ ਕਰੋ। ਤੁਸੀਂ ਕਦੇ ਇਸ ਤਰ੍ਹਾਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਪ੍ਰੋਗਰਾਮ ਬਣਾਓ, ਪੁਰਾਣੀਆਂ ਯਾਦਾਂ ਤਾਜ਼ੀਆਂ ਕਰੋ ਅਤੇ ਟੈਨਸ਼ਨਾਂ ਨੂੰ ਭੁਲਾ ਕੇ ਤੁਹਾਡੀ ਜ਼ਿੰਦਗੀ ਜਿਹੜੀ ਆ, ਉਮਰ ਤੁਹਾਡੀ ਬਹੁਤ ਵੱਧ ਜਾਵੇਗੀ। ਬਹੁਤ ਧੰਨਵਾਦ ਜੀ ਅੱਜ ਦੇ ਟੂਰ ਵਾਸਤੇ।